ਰਾਜਨੀਤੀ ਦੇ ਤਾਜ਼ਾ ਹਾਲਾਤ ਦੇ ਹਿਸਾਬ ਦੇ ਨਾਲ ਜੇਕਰ ਇੱਕ ਸਰਸਰੀ ਰਾਜਨੀਤੀ ਗਲਿਆਰਿਆਂ ਦੇ ਉੱਪਰ ਨਜ਼ਰ ਮਾਰੀ ਜਾਵੇ ਤਾਂ ਹਰ ਰੋਜ਼ ਨਿੱਤ ਜੋ ਦਲ ਬਦਲ ਰਹੇ ਹੈ ਲੀਡਰ, ਤੇ ਇਹਨਾਂ ਲੀਡਰਾਂ ਦੇ ਦਲ ਬਦਲਣ ਦੇ ਕਾਰਨ ਹੀ ਜਿੱਥੇ ਹਰ ਇੱਕ ਦਲ, ਚਾਹੇ ਉਹ ਆਮ ਆਦਮੀ ਪਾਰਟੀ ਹੈ, ਚਾਹੇ ਉਹ ਪੰਜਾਬ ਕਾਂਗਰਸ ਹੈਗੀ ਹੈ, ਚਾਹੇ ਉਹ ਅਕਾਲੀ ਦਲ ਹੈ, ਸਾਰੇ ਹੀ ਆਪਣੇ ਆਪ ਦੇ ਵਿੱਚ ਇੱਕ ਭੰਬਲ ਭੂਸੇ ਦੇ ਵਿੱਚ ਪਏ ਹੋਏ ਆ। ਤੇ ਇਸ ਭੰਬਲ ਭੂਸੇ ਦੇ ਕਾਰਨ ਹੀ ਕਈ ਸੀਟਾਂ ਦੇ ਉੱਪਰ ਜੋ ਆਪਣੇ ਅਜੇ ਤੱਕ ਕੈਂਡੀਡੇਟ ਇਹਨਾਂ ਵੱਲੋਂ ਨਹੀਂ ਉਤਾਰੇ ਗਏ। ਜੇਕਰ ਗੱਲ ਕਰ ਲਈਏ ਕਾਂਗਰਸ ਪਾਰਟੀ ਦੀ, ਸ੍ਰੀ ਆਨੰਦਪੁਰ ਸਾਹਿਬ ਲੋਕ ਸਭਾ ਸੀਟ ਤੋਂ ਜੇਕਰ ਗੱਲ ਕਰ ਲਈਏ ਤਾਂ ਇੱਥੇ ਅਜੇ ਤੱਕ ਕੋਈ ਵੀ ਕੈਂਡੀਡੇਟ ਨਹੀਂ ਐਲਾਨਿਆ ਗਿਆ ਹੈਗਾ। ਸਭ ਤੋਂ ਪਹਿਲਾਂ ਜਿਹੜਾ ਕਾਂਗਰਸ ਨੇ ਇੱਕ ਪੈਰਾਮੀਟਰ ਬਣਾਇਆ ਸੀਗਾ ਕਿ ਵੀ ਜੋ ਵੀ ਐਮਪੀ ਇੱਥੋਂ ਸਿਟਿੰਗ ਐਮਪੀ ਨੇ, ਉਹਨਾਂ ਨੂੰ ਹੀ ਟਿਕਟ ਦਿੱਤੀ ਜਾਏਗੀ। ਇੱਥੋਂ ਸਿਟਿੰਗ ਐਮਪੀ ਸੀਗੇ ਮਨੀਸ਼ ਤਿਵਾੜੀ। ਮਨੀਸ਼ ਤਿਵਾੜੀ ਜੋ ਕਿ ਹੁਣ ਚੰਡੀਗੜ੍ਹ ਤੋਂ ਉਮੀਦਵਾਰ ਨੇ ਕਾਂਗਰਸ ਦੇ ਲੋਕ ਸਭਾ ਸੀਟ ਤੋਂ, ਲੋਕ ਸਭਾ ਸੀਟ ਚੰਡੀਗੜ੍ਹ ਤੋਂ ਹੁਣ ਮਨੀਸ਼ ਤਿਵਾੜੀ ਉਮੀਦਵਾਰ ਐਲਾਨੇ ਜਾ ਚੁੱਕੇ ਆ ਤੇ ਆਪਣਾ ਚੋਣ ਪ੍ਰਚਾਰ ਬੜੀ ਸਰਗਰਮੀ ਦੇ ਨਾਲ ਕਰ ਰਹੇ ਆ। ਜੇਕਰ ਗੱਲ ਕਰ ਲਈਏ ਸ੍ਰੀ ਆਨੰਦਪੁਰ ਸਾਹਿਬ ਹਲਕੇ ਦੀ, ਤਾਂ ਸ੍ਰੀ ਆਨੰਦਪੁਰ ਸਾਹਿਬ ਹਲਕੇ ਤੋਂ ਜਿੱਥੇ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਮੁੜ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈਗਾ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਵੀ ਕੁਸ਼ਲਪਾਲ ਮਾਨ ਜੀ ਨੂੰ ਦੁਬਾਰਾ ਇੱਥੇ ਮੌਕਾ ਦਿੱਤਾ ਗਿਆ ਤੇ ਆਦਮੀ ਪਾਰਟੀ ਵੱਲੋਂ malvindersinghkang ਨੂੰ ਇੱਥੋਂ ਮੌਕਾ ਦਿੱਤਾ ਗਿਆ ਹੈਗਾ, ਜੋ ਕਿ ਪੰਜਾਬ ਦੇ ਉਹਨਾਂ ਦੇ ਬੁਲਾਰੇ ਵੀ ਹੈ ਤੇ ਇੱਥੇ ਯੂਨੀਵਰਸਿਟੀ ਦੇ ਇੱਕ ਲੀਡਰ ਵੀ ਰਹਿ ਚੁੱਕੇ ਹੈ। ਜੇਕਰ ਗੱਲ ਕਰ ਲਈਏ ਤਾਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਤੇ ਮਾਲਵਿੰਦਰ ਕੰਗ ਦੋਵੇਂ ਜੋ ਇੱਕ ਸਿੱਖ ਚਿਹਰੇ ਹੈ ਤੇ ਸਾਫ਼ ਸੂਰਤ ਸਿੱਖ ਨੇ। ਤੇ ਜੇਕਰ ਗੱਲ ਕਰ ਲਈਏ ਤਾਂ ਅਜੇ ਤੱਕ ਕਾਂਗਰਸ ਵੱਲੋਂ ਕੋਈ ਵੀ ਕੈਂਡੀਡੇਟ ਆਪਣਾ ਨਹੀਂ ਐਲਾਨਿਆ ਗਿਆ ਤੇ ਕੈਂਡੀਡੇਟ ਕਾਂਗਰਸ ਦਾ ਨਾ ਆਉਣ ਕਾਰਨ ਜੋ ਕਾਂਗਰਸ ਹੈ ਇਹ ਚੋਣ ਪ੍ਰਚਾਰ 'ਚ ਜਿੱਥੇ ਪਿੱਛੇ ਪਈ ਹੋਈ ਹੈ, ਉੱਥੇ ਕਾਫੀ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈਗਾ, ਕਿਉਂਕਿ ਜਿਹੜੀ ਬੈਲਟ ਹੈਗੀ ਹੈ ਵਰਕਰਾਂ ਦੀ ਉਹ ਸਾਰੀ ਮਾਯੂਸ ਬੈਠੀ ਹੈ ਤੇ ਫਿਲਹਾਲ ਅਜੇ ਤੱਕ ਜੋ ਹਾਈ ਕਮਾਂਡ ਵੱਲ ਝਾਕ ਰਹੀ ਹੈ ਕਿ ਵੀ ਕਦੋਂ ਕੈਂਡੀਡੇਟ ਦਾ ਐਲਾਨ ਹੋਏਗਾ। ਜੇਕਰ ਗੱਲ ਕਰ ਲਈਏ ਤਾਂ ਸੂਤਰਾਂ ਤੋਂ ਪ੍ਰਾਪਤ ਜਾਣਕਾਰੀ ਦੇ ਅਨੁਸਾਰ ਰਾਜਨੀਤਿਕ ਗਲਿਆਰਿਆਂ 'ਚੋਂ ਜਿਹੜਾ ਨਾਮ ਉੱਭਰ ਕੇ ਸਾਹਮਣੇ ਆ ਰਿਹਾ ਹੈਗਾ ਉਹ ਫਿਲਹਾਲ ਵਿਜੇਂਦਰ ਸਿੰਗਲਾ ਬਹੁਤ ਵੱਡਾ ਇੱਕ ਵੱਡੇ ਉਹਦੇ ਰੂਪ ਦੇ ਵਿੱਚ ਦੇਖਿਆ ਜਾ ਰਿਹਾ ਕਿ ਵਿਜੇਂਦਰ ਸਿੰਗਲਾ ਜੋ ਕਿ ਪਹਿਲਾਂ PWD minister ਰਹਿ ਚੁੱਕੇ ਹੈ ਉਹ ਸਰਕਾਰ ਦੇ ਵਿੱਚ, ਕਾਂਗਰਸ ਸਰਕਾਰ ਦੇ ਦਰਮਿਆਨ, ਤੇ ਕੈਬਨਿਟ ਮਿਨਿਸਟਰ ਰਹਿ ਚੁੱਕੇ PWD, ਉਹਨਾਂ ਦਾ ਨਾਮ ਬੜਾ ਜ਼ੋਰ ਸ਼ੋਰ ਦੇ ਨਾਲ ਸ੍ਰੀ ਅਨੰਦਪੁਰ ਲੋਕ ਸਭਾ ਹਲਕੇ ਤੋਂ ਵੇਖਿਆ ਜਾ ਰਿਹਾ, ਕਿਉਂਕਿ ਪਹਿਲਾਂ ਵੀ ਜੋ ਉਹ ਯੂਥ ਕਾਂਗਰਸ ਦੇ ਪੰਜਾਬ ਪ੍ਰਧਾਨ ਰਹਿ ਚੁੱਕੇ ਆ ਤੇ ਇੱਥੇ ਉਹਨਾਂ ਦਾ ਬਹੁਤ ਜ਼ਬਰਦਸਤ ਹੋਲਡ ਵੀ ਹੈ, ਖਾਸ ਕਰਕੇ ਯੂਥ ਦੇ ਵਿੱਚ। ਤੇ PWD ਮਹਿਕਮੇ ਦੇ ਦਰਮਿਆਨ ਉਹਨਾਂ ਨੇ ਬਹੁਤ ਇੱਥੇ ਜਿਹੜੇ ਵਿਕਾਸ ਕਾਰਜ ਹੈ ਇੱਥੇ ਇਸ ਹਲਕੇ ਦੇ ਵਿੱਚ, ਸ੍ਰੀ ਅਨੰਦਪੁਰ ਲੋਕ ਸਭਾ ਹਲਕੇ ਦੇ ਵਿੱਚ ਬਹੁਤ ਵਿਕਾਸ ਕਾਰਜ ਕਰਾਏ ਆ। ਜੇਕਰ ਗੱਲ ਕਰ ਲਈਏ ਤਾਂ ਖਾਸ ਕਰਕੇ ਹਲਕਾ ਖਰੜ, ਹਲਕਾ ਰੋਪੜ ਦੇ ਵਿੱਚ ਉਹਨਾਂ ਦੇ ਕੰਮਾਂ ਦੀ ਤੂਤੀ ਅੱਜ ਵੀ ਬੋਲਦੀ ਤੇ ਲੋਕ ਅੱਜ ਵੀ ਉਹਨਾਂ ਨੂੰ ਯਾਦ ਕਰਦੇ ਨੇ। ਤੇ ਦੂਜਾ ਨੰਬਰ ਜੋ ਕਹਿ ਲਈਏ ਤਾਂ ਅਸੀਂ ਰਾਣਾ ਗੁਰਜੀਤ ਜੀ, ਜੋ ਕਿ ਰਾਣਾ ਗੁਰਜੀਤ ਜੋ ਕਿ ਜਲੰਧਰ ਤੋਂ ਐਮਪੀ ਵੀ ਰਹਿ ਚੁੱਕੇ ਆ, ਕਾਂਗਰਸ ਦਾ ਬਹੁਤ ਵੱਡਾ ਨਾਮ ਹੈ, ਉਹਨਾਂ ਦਾ ਨਾਮ ਵੀ ਸ੍ਰੀ ਅਨੰਦਪੁਰ ਲੋਕ ਸਭਾ ਸੀਟ ਤੋਂ ਵੇਖਿਆ ਜਾ ਰਿਹਾ ਹੈਗਾ। ਤੇ ਕਨਸੋਆਂ ਤਾਂ ਇਹ ਵੀ ਨੇ ਕਿ ਵੀ ਕਾਂਗਰਸ ਚਾਹੁੰਦੀ ਹੈ ਕਿ ਵੀ ਉਹ ਖਡੂਰ ਸਾਹਿਬ ਤੋਂ ਇਲੈਕਸ਼ਨ ਲੜਨ, ਪਰ ਜੋ ਰਾਣਾ ਗੁਰਜੀਤ ਹੈ ਉਹ ਚਾਹੁੰਦੇ ਆ ਕਿ ਵੀ ਮੈਂ ਆਪਣਾ ਬੇਟਾ ਇੰਦਰ ਪ੍ਰਤਾਪ ਸਿੰਘ ਨੂੰ ਇੱਥੋਂ ਚੋਣ ਲੜਾਵਾਂ ਸ੍ਰੀ ਆਨੰਦਪੁਰ ਸਾਹਿਬ ਲੋਕ ਸਭਾ ਹਲਕੇ ਤੋਂ, ਕਿਉਂਕਿ ਇੱਥੇ ਉਹਨਾਂ ਦੀ ਜਿੱਥੇ ਪੇਪਰ ਮਿੱਲ ਹੈ ਮਾਜਰੀ ਦੇ ਵਿੱਚ, ਤੇ ਇੱਥੇ ਵੀ ਬਹੁਤ ਦੇਰ ਤੋਂ ਉਹ ਇੱਕ ਸਰਗਰਮ ਆਪਣੀ ਭੂਮਿਕਾ ਨਿਭਾਉਂਦੇ ਆ। ਤੇ ਜੇਕਰ ਗੱਲ ਕਰ ਲਈਏ ਤਾਂ ਰਾਜਵੀਰ ਸਿੰਘ ਪਟਿਆਲੇ ਦੇ ਨਾਲ ਵੀ ਉਹਨਾਂ ਦੇ ਬਹੁਤ ਕਰੀਬੀ ਰਿਲੇਸ਼ਨ ਰਹੇ ਹੈ ਤੇ ਜਿਸ ਕਰਕੇ ਉਹਨਾਂ ਦਾ ਇੱਥੇ ਜੋ ਇੱਕ ਬੜਾ ਜ਼ਬਰਦਸਤ ਹੋਲਡ ਹੈ। ਤੇ ਪਿਛਲੀ ਦਿਨੀਂ ਜੋ ਉਹਨਾਂ ਨੇ ਕਾਂਗਰਸ ਦੇ ਮਾਰਕੀਟ ਕਮੇਟੀ ਦੇ ਸਾਬਕਾ ਚੇਅਰਮੈਨ ਨੇਤਰਮਣੀ ਗੌਤਮ ਜੀ, ਜੋ ਕਿ ਕਾਂਗਰਸ ਪਾਰਟੀ ਦਾ ਟਕਸਾਲੀ ਕਾਂਗਰਸੀ ਨੇ, ਨੇਤਰਮਣੀ ਗੌਤਮ ਜੀ, ਰਾਣਾ ਗੁਰਜੀਤ ਚਾਹੁੰਦੇ ਆ ਕਿ ਵੀ ਉਹ ਆਪਣੇ ਬੇਟੇ ਇੰਦਰ ਪ੍ਰਤਾਪ ਸਿੰਘ ਨੂੰ ਇੱਥੋਂ ਚੋਣ ਲੜਾਉਣ। ਤੇ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਦੇ ਵਿੱਚ ਜੋ ਉਹਨਾਂ ਦੀਆਂ ਸਰਗਰਮੀਆਂ ਨੂੰ ਵੀ ਬੜਾ ਇੱਕ ਦੇਖਿਆ, ਇਸ ਰੂਪ ਦੇ ਵਿੱਚ ਦੇਖਿਆ ਜਾ ਰਿਹਾ ਕਿ ਉਹ ਇੱਥੋਂ ਉਮੀਦਵਾਰ ਹੋ ਸਕਦੇ ਨੇ, ਕਿਉਂਕਿ ਚਰਨਜੀਤ ਸਿੰਘ ਚੰਨੀ ਦੇ ਘਰ ਵੀ ਉਹ ਜਾ ਚੁੱਕੇ ਆ। ਜਿਸ ਦਿਨ ਉਹਨਾਂ ਦੇ ਅਖੰਡ ਪਾਠ ਦਾ ਭੋਗ ਸੀਗਾ, ਉੱਥੇ ਵੀ ਉਹਨਾਂ ਨੇ ਹਾਜ਼ਰੀ ਆਪਣੀ ਭਰੀ ਸੀਗੀ। ਤੇ ਉਸ ਤੋਂ ਇਲਾਵਾ ਜੇਕਰ ਗੱਲ ਕਰ ਲਈਏ ਤਾਂ ਮਾਰਕੀਟ ਕਮੇਟੀ ਦੇ ਸਾਬਕਾ ਚੇਅਰਮੈਨ ਨੇਤਰਮਣੀ ਗੌਤਮ ਦੇ ਘਰ ਵੀ ਉਹਨਾਂ ਦੀ ਫੇਰੀ ਬਹੁਤ ਇੱਕ ਲੋਕਾਂ ਦੇ ਵਿੱਚ ਚਰਚਾ ਦਾ ਕਾਰਨ ਬਣੀ ਹੋਈ ਹੈ। ਤੇ ਵੇਖਿਆ ਜਾ ਰਿਹਾ ਕਿ ਕਿਉਂਕਿ ਪਿਛਲੇ ਦਿਨੀਂ ਰਾਣਾ ਗੁਰਜੀਤ ਆਪਣੇ ਬੇਟੇ ਇੰਦਰ ਪ੍ਰਤਾਪ ਸਿੰਘ ਦੇ ਨਾਲ ਨੇਤਰਮਣੀ ਜੀ ਗੌਤਮ, ਜੋ ਕਿ ਟਕਸਾਲੀ ਕਾਂਗਰਸੀ ਹੈ, ਅੱਜ ਕੱਲ੍ਹ ਇੰਗਲੈਂਡ ਦੇ ਵਿੱਚ ਰਹਿ ਰਹੇ ਨੇ, ਉਹਨਾਂ ਦੇ ਭਤੀਜੇ ਅਮਿਤ ਗੌਤਮ ਦੇ ਘਰੇ ਉਹਨਾਂ ਦਾ ਜੋ ਜਾਣਾ ਸੀਗਾ, ਉਹ ਇਸ ਰੂਪ ਦੇ ਵਿੱਚ ਦੇਖਿਆ ਜਾ ਰਿਹਾ ਹੈ ਕਿ ਵੀ ਉਹ ਅਮਿਤ ਗੌਤਮ ਦੇ ਘਰ ਜਾ ਕੇ ਆਪਣੇ ਕਈ ਨਿਸ਼ਾਨੇ ਸਾਧ ਕੇ ਆਏ ਆ ਕਿ ਉਹਨਾਂ ਦਾ ਮੈਸੇਜ ਇਹ ਹੈ ਕਿ ਵੀ ਮੈਂ ਇੱਥੇ, ਮੈਂ ਜਾਂ ਮੇਰਾ ਬੇਟਾ ਇੱਥੋਂ ਚੋਣ ਲੜਨ ਲਈ ਕਾਂਗਰਸ ਦੇ ਇੱਕ ਮਜ਼ਬੂਤ ਸਪਲਾਸਾਰ ਨੇ। ਤੇ ਹੁਣ ਵੇਖਣਾ ਹੈ ਕਿ ਵੀ ਉਹਨਾਂ ਨੂੰ ਟਿਕਟ ਮਿਲਦੀ ਹੈ ਜਾਂ ਨਹੀਂ ਮਿਲਦੀ। ਤੇ ਇਹ ਵੀ ਰੌਲਾ ਹੈਗਾ, ਕਨਸੋਆਂ ਇਹ ਵੀ ਆ ਰਹੀਆਂ ਹੈਗੀਆਂ ਕਿ ਖਡੂਰ ਸਾਹਿਬ ਤੋਂ ਉਹਨਾਂ ਨੂੰ ਟਿਕਟ ਦਿੱਤੀ ਜਾ ਰਹੀ ਹੈ। ਫਿਲਹਾਲ ਜੋ ਰਾਣਾ ਗੁਰਜੀਤ ਜੀ ਦਾ ਜੋ ਜ਼ੋਰ ਲੱਗਾ ਹੋਇਆ, ਉਹ ਆਪਣੇ ਬੇਟੇ ਤੇ ਲੱਗਾ ਹੋਇਆ ਕਿ ਵੀ ਉਹ ਪਹਿਲਾਂ ਵੀ ਚੋਣ ਜਿੱਤ ਚੁੱਕੇ ਹੈ ਤੇ ਉਹ ਆਜ਼ਾਦ ਰੂਪ ਦੇ ਵਿੱਚ ਉਹਨਾਂ ਨੇ ਚੋਣ ਜਿੱਤੀ ਹੋਈ ਹੈ ਤੇ ਉਹ ਉੱਥੋਂ ਉਸ ਤੋਂ ਬਾਅਦ ਉਹ ਕਾਂਗਰਸ ਜੁਆਇਨ ਕਰਨਗੇ ਤੇ ਫਿਰ ਸ਼੍ਰੀ ਅਨੰਦਪੁਰ ਸਾਹਿਬ ਜਾਂ ਖਡੂਰ ਸਾਹਿਬ ਤੋਂ ਚੋਣ ਲੜਨਗੇ। ਤੇ ਇਸ ਤੋਂ ਇਲਾਵਾ ਜੇਕਰ ਗੱਲ ਕਰ ਲਈਏ ਤਾਂ ਅੱਗੇ ਨਾਮ ਆਉਂਦਾ ਰਾਣਾ ਕੇਪੀ, ਜੋ ਕਿ ਸਾਬਕਾ ਸਪੀਕਰ ਪੰਜਾਬ ਰਹੇ ਹੈ ਤੇ ਹੋ ਸਕਦਾ ਕਿ ਵੀ ਹੋਮ ਏਰੀਆ ਹੋਣ ਦੇ ਕਾਰਨ ਉਹਨਾਂ ਦਾ ਤੇ ਉਹਨਾਂ ਦਾ ਜੋ ਹੋਲਡ ਵੀ ਇਲਾਕੇ ਦੇ ਵਿੱਚ ਬਹੁਤ ਹੈ ਤੇ ਉਹਨਾਂ ਨੇ ਬਹੁਤ ਕੰਮ ਕੀਤੇ ਹੈ ਤੇ ਉਹਨਾਂ ਕਰਕੇ ਜੋ ਕਾਂਗਰਸ ਪਾਰਟੀ ਹੈ ਇੱਕ ਚਾਹੁੰਦੀ ਹੈ ਕਿ ਵੀ ਇਹ ਬਾਹਰੀ ਉਮੀਦਵਾਰ ਦੀ ਬਜਾਏ ਇੱਥੇ ਰਾਣਾ ਕੇਪੀ ਜੀ ਨੂੰ ਵੀ ਟਿਕਟ ਨਾਲ ਨਵਾਜਿਆ ਜਾ ਸਕਦਾ ਹੈ। ਸਾਬਕਾ ਸਪੀਕਰ ਪੰਜਾਬ ਰਹੇ ਹੈ ਇਹ। ਤੇ ਇਸ ਤੋਂ ਇਲਾਵਾ ਜੇਕਰ ਗੱਲ ਕਰ ਲਈਏ ਤਾਂ ਕੁਲਜੀਤ ਸਿੰਘ ਨਾਗਰਾ ਵਿਧਾਇਕ ਤੋਂ ਫਤਿਹਗੜ੍ਹ ਸਾਹਿਬ ਤੋਂ ਵਿਧਾਇਕ ਰਹੇ ਨੇ, ਉਹਨਾਂ ਤੇ ਵੀ ਇਸ ਸਮੇਂ ਜੋ ਕਾਂਗਰਸ ਪਾਰਟੀ ਮੂਡ ਦੇ ਵਿੱਚ ਹੈ ਕਿ ਵੀ ਉਹਨਾਂ ਤੇ ਵੀ ਇਹ ਦਾਅ ਖੇਲਿਆ ਜਾ ਸਕਦਾ ਹੈ। ਉਹਨਾਂ ਦਾ ਨਾਮ ਵੀ ਕਾਫੀ ਸਾਹਮਣੇ ਉੱਭਰ ਕੇ ਆ ਰਿਹਾ ਹੈਗਾ। ਤੇ ਇਸ ਤੋਂ ਇਲਾਵਾ ਜੇਕਰ ਗੱਲ ਕਰ ਲਈਏ ਤਾਂ ਅੰਗਦ ਸੈਣੀ, ਜੋ ਕਿ ਨਵਾਂ ਸ਼ਹਿਰ ਤੋਂ ਵਿਧਾਇਕ ਰਹਿ ਚੁੱਕੇ ਆ, ਉਹਨਾਂ ਨੂੰ ਵੀ ਇੱਕ ਪ੍ਰਬਲ ਦਾਅਵੇਦਾਰ ਦੇ ਰੂਪ ਦੇ ਵਿੱਚ ਦੇਖਿਆ ਜਾ ਰਿਹਾ ਹੈ। ਤੇ ਜਿੱਥੇ ਤੱਕ ਰਾਜਨੀਤਿਕ ਸਵਾਲ ਨੇ ਕਿ ਬਲਬੀਰ ਸਿੰਘ ਸਿੱਧੂ ਵੀ ਇੱਥੋਂ ਲੜਨ ਲਈ ਤਰਲੋ ਮੱਛੀ ਹੋ ਰਹੇ ਨੇ, ਪਰ ਜੇਕਰ ਗੱਲ ਕਰ ਲਈਏ ਜੋ ਕਾਂਗਰਸ ਸਰਕਾਰ, ਕਾਂਗਰਸ ਪਾਰਟੀ ਵੱਲੋਂ ਇੱਕ ਕ੍ਰਾਈਟੇਰੀਆ ਬਣਾਇਆ ਗਿਆ ਕਿ ਵੀ ਜੋ ਦਲ ਬਦਲ ਗਏ ਸੀਗੇ, ਪਾਰਟੀਆਂ ਛੱਡੀਆਂ ਸੀਗੀਆਂ, ਕਿਉਂਕਿ ਭਾਰਤੀ ਜਨਤਾ ਪਾਰਟੀ ਦੇ ਵਿੱਚ ਪਿਛਲੇ ਸਮੇਂ ਚਲੇ ਗਏ ਸੀਗੇ ਤੇ ਪਾਰਟੀ ਦੇ ਨਾਲ ਗੱਦਾਰੀ ਕੀਤੀ ਸੀਗੀ, ਉਸ ਕਰਕੇ ਸ਼ਾਇਦ ਇਹਨਾਂ ਨੂੰ ਟਿਕਟ ਨਾ ਮਿਲੇ, ਇਹਨਾਂ ਦੀਆਂ ਆਸਾਂ ਤੇ ਬੂਰ ਪੈਂਦਾ ਨਜ਼ਰ ਨਹੀਂ ਆ ਰਿਹਾ। ਤੇ ਦੂਜੀ ਗੱਲ ਹੈਗੀ ਹੈ ਕਿ ਵੀ ਜਦੋਂ ਇਹ ਹੈਲਥ ਮਿਨਿਸਟਰ ਸੀਗੇ ਤਾਂ ਇਹਨਾਂ ਨੇ ਹੋਮ ਜ਼ਿਲ੍ਹੇ ਦੇ ਵਿੱਚ ਕੋਈ ਖਾਸ ਕਾਰਗੁਜ਼ਾਰੀਆਂ ਹੈਲਥ ਦੇ ਵਿੱਚ ਨਹੀਂ ਵਿਖਾਈਆਂ ਸੀਗੀਆਂ। ਇੱਥੋਂ ਤੱਕ ਕਿ ਜੋ ਕੁਰਾਲੀ ਹਸਪੀਟਲ ਸੀਗਾ, ਉਹ ਜੋ ਕਿ ਉਸ ਹਸਪੀਟਲ ਦੇ ਨੂੰ ਬਚਾਉਣ ਵਾਸਤੇ ਇਲਾਕੇ ਦੇ ਲੋਕਾਂ ਵੱਲੋਂ, ਮਾਰਸ਼ਲ ਗਰੁੱਪ ਵੱਲੋਂ ਇੱਕ ਇਹਨਾਂ ਦੇ ਖਿਲਾਫ ਧਰਨਾ ਵੀ 3 ਮਹੀਨੇ ਦੇ ਕਰੀਬ ਲਗਾਇਆ ਗਿਆ ਸੀਗਾ। ਤੇ ਇਸ ਕਰਕੇ ਇਹਨਾਂ ਦਾ ਜਿਹੜਾ ਇੱਥੇ ਵਿਰੋਧ ਵੀ ਕਾਫੀ ਵੇਖਣ ਨੂੰ ਮਿਲ ਰਿਹਾ, ਕਿਉਂਕਿ ਇਹ ਲੈਂਡ ਮਾਫੀਏ ਦੇ ਨਾਲ ਵੀ ਇਹਨਾਂ ਨੂੰ ਨਾਂ ਵਜੋਂ ਜਾਣਿਆ ਜਾਂਦਾ, ਕਿਉਂਕਿ ਇਹਨਾਂ ਨੇ ਚਤਾਮਲੀ ਵਿਖੇ ਜੋ ਇੱਕ ਗਰੀਬ ਦਲਿਤ ਪਰਿਵਾਰ ਦੀ ਬੇਟੀ ਦੀ ਜ਼ਮੀਨ ਦੱਬਣ ਦੀ ਵੀ ਕੋਸ਼ਿਸ਼ ਕੀਤੀ ਸੀਗੀ, ਜੋ ਕਿ ਕਾਫੀ ਮਾਮਲਾ ਸੁਰਖੀਆਂ ਦੇ ਵਿੱਚ ਰਿਹਾ ਸੀਗਾ। ਤੇ ਇਸ ਤੋਂ ਇਲਾਵਾ ਜੋ ਰੇਤ ਖਨਨ ਮਾਫੀਏ ਦੇ ਵਿੱਚ ਵੀ ਇਹ ਐਕਟਿਵ ਰਹੇ ਹੈ, ਤਾਂ ਕਰਕੇ ਇਹ ਲੱਗਦਾ ਵੀ ਕਾਂਗਰਸ ਪਾਰਟੀ ਇਹਨਾਂ ਦੇ ਉੱਪਰ ਦਾਅ ਨਹੀਂ ਖੇਡੇਗੀ। ਤੇ ਹੁਣ ਵੇਖਣਾ ਬਣਦਾ ਕਿ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਹੋਰ ਪਾਰਟੀਆਂ, ਜੇਕਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦੀ ਗੱਲ ਕਰ ਲਈਏ ਜਾਂ AamAadmiParty ਦੇ malvindersinghkang ਦੀ ਗੱਲ ਕਰ ਲਈਏ, ਤਾਂ ਉਹ ਆਪਣਾ ਇੱਕ ਇੱਕ ਰਾਊਂਡ ਬੜੀ ਸਫਲਤਾ ਦੇ ਨਾਲ ਪੂਰਾ ਕਰ ਚੁੱਕੇ ਨੇ ਤੇ ਆਪਣੀਆਂ ਯੂਨਿਟਾਂ ਬਣਾ ਕੇ ਆਪਣੇ ਪੂਰੀ ਜਥੇਬੰਦੀ ਦੇ ਨਾਲ ਸਿਸਟਮ ਤਿਆਰ ਕਰਕੇ ਆਪਣਾ ਇੱਕ ਇੱਕ ਰਾਊਂਡ ਪੂਰੇ ਹਲਕੇ ਦਾ ਲਾ ਚੁੱਕੇ ਨੇ। ਤੇ ਕਾਂਗਰਸ ਫਿਲਹਾਲ ਅਜੇ ਇਸ ਗੇਮ ਦੇ ਵਿੱਚ ਪਛੜਦੀ ਨਜ਼ਰ ਆ ਰਹੀ ਹੈ। ਬਾਕੀ ਵੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਪਾਰਟੀ ਕਿਸ ਦੇ ਉੱਪਰ ਦਾਅ ਖੇਲਦੀ ਹੈ। ਮਿਲਦੇ ਆ ਜੀ, ਧੰਨਵਾਦ।